ਸਤਸੰਗੀਓ, ਸਤਿਗੁਰੂ ਜੀ ਨਾਲ ਕੋਈ ਪਿਆਰ ਕਰੇ ਤਾਂ ਸਹੀ, ਕੋਈ ਪ੍ਰੇਮ ਕਰਕੇ ਤਾਂ ਵੇਖੇ। ਮਹਾਰਾਜ ਬਾਣੀ 'ਚ ਕਹਿੰਦੇ, ਸਾਚ ਕਹੋ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪੜੋਗੇ ਪੰਕਤੀ? ਇਹ ਪੰਕਤੀ ਇੱਕ ਵਾਰ ਪੜ੍ਹ ਲਓ। ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ, ਜਿਨ ਪ੍ਰੇਮ
ਕੀਓ, ਜਿਨ ਪ੍ਰੇਮ ਕੀਓ,
ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ,
ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ,
ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ,
ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ,
ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ,
ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ।
ਸਾਚ ਕਹੋ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਸਤਿਗੁਰੂ ਜੀ ਕਹਿੰਦੇ, ਮੈਂ ਸੱਚ ਕਹਿਣਾ, ਸਾਰੇ ਸੁਣ ਲਓ, ਜਿਹਨੇ ਪ੍ਰੇਮ ਕਰ ਲਿਆ ਪਰਮੇਸ਼ਰ ਦੇ ਨਾਲ, ਗੁਰੂ ਦੇ ਨਾਲ, ਉਹਨੂੰ ਹੀ ਪ੍ਰਾਪਤੀ ਹੈ। ਪ੍ਰੇਮ ਵਾਲੇ ਹੀ ਸਤਿਗੁਰੂ ਕੋਲੋਂ ਦਾਤਾਂ ਲੈ ਜਾਂਦੇ ਨੇ ਭਾਗਾਂ ਵਾਲਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਕੁਝ ਸਿੱਖ ਨੇ। ਸਤਿਗੁਰੂ ਜੀ ਤੁਰੇ ਜਾ ਰਹੇ ਨਦੀ ਦੇ ਕੰਢੇ ਕੰਢੇ ਤੇ, ਤੇ ਰਸਤੇ 'ਚ ਨਾ ਨਿੱਕੇ ਨਿੱਕੇ ਪੱਥਰ ਪਏ ਨੇ। ਹੁਣ ਗੱਲ ਸੁਣਿਓ, ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰਾਂਗਾ ਜੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੁਰੇ ਜਾ ਰਹੇ ਨੇ ਨਦੀ ਦੇ ਕੰਢੇ ਕੰਢੇ, ਕੁਝ ਸਿੱਖ ਨੇ, ਨਾਲ ਨਾਲ ਭਾਈ ਨੰਦ ਲਾਲ ਜੀ ਨੇ। ਤੇ ਰਸਤੇ 'ਚ ਬੜੇ ਸੋਹਣੇ ਸੋਹਣੇ ਛੋਟੇ ਛੋਟੇ ਪੱਥਰਾਂ ਦੇ ਪੀਸ ਪਏ ਨੇ। ਤੇ ਸਤਿਗੁਰੂ ਜੀ ਨੇ ਨਾ ਏਦਾਂ ਸੱਜੇ ਹੱਥ ਨਾਲ ਪੱਥਰ ਦੇ ਪੀਸ ਫੜੇ ਨਿੱਕੇ ਨਿੱਕੇ, ਤੇ ਆਪਣੀ ਖੱਬੀ ਤਲੀ ਟਿਕਾ ਦਿੱਤੇ। ਸੱਜੇ ਹੱਥ ਨਾਲ ਸਤਿਗੁਰੂ ਨੇ ਛੋਟੇ ਛੋਟੇ ਪੱਥਰਾਂ ਦੇ ਪੀਸ ਫੜੇ ਚੋਜੀ ਪ੍ਰੀਤਮ ਜੀ ਨੇ, ਤੇ ਖੱਬੀ ਤਲੀ ਤੇ ਰੱਖ ਦਿੱਤੇ ਮਹਾਰਾਜ ਜੀ ਨੇ। ਹੁਣ ਮੌਜ ਵਿੱਚ ਆ ਕੇ ਸਤਿਗੁਰੂ ਇੱਕ ਪੱਥਰ ਦਾ ਪੀਸ ਫੜਦੇ ਨੇ ਤੇ ਨਦੀ ਸੁੱਟ ਦਿੰਦੇ ਨੇ। ਫਿਰ ਦੂਜਾ ਪੀਸ ਫੜਦੇ ਨੇ, ਪੱਥਰ ਦਾ ਛੋਟਾ ਜਿਹਾ ਟੋਟਾ ਫੜਦੇ ਨੇ, ਨਦੀ ਸੁੱਟ ਦਿੰਦੇ ਨੇ। ਫਿਰ ਪੱਥਰ ਇੱਕ ਹੱਥ ਤੋਂ ਫੜਦੇ ਨੇ, ਖੱਬੇ ਹੱਥ ਤੋਂ, ਸੱਜੇ ਹੱਥ ਨਾਲ ਫਿਰ ਨਦੀ ਸੁੱਟ ਦਿੰਦੇ ਨੇ। ਤੁਰੇ ਜਾ ਰਹੇ ਨੇ ਚੋਜੀ ਪ੍ਰੀਤਮ ਜੀ, ਕਲਗੀਧਰ ਪ੍ਰੀਤਮ ਜੀ। ਤੇ ਕਰਦਿਆਂ ਕਰਦਿਆਂ ਸਾਨੂੰ ਕੋਈ ਦੇਣਾ ਸੀ ਗੁਰਮੁਖੋ। ਇੱਕ ਸਿੱਖ ਨੂੰ ਸਤਿਗੁਰੂ ਜੀ ਆਖਣ ਲੱਗੇ, ਉਹ ਸਿੱਖਾ ਦੱਸ, ਜਦੋਂ ਅਸੀਂ ਪੱਥਰ ਦਾ ਟੁਕੜਾ ਨਦੀ ਸੁੱਟਦੇ ਹਾਂ, ਇਹ ਡੁੱਬ ਕਿਉਂ ਜਾਂਦਾ ਹੈ?
ਉਹ ਸਿੱਖ ਨੇ ਪਤਾ ਕੀ ਜਵਾਬ ਦਿੱਤਾ? ਕਹਿੰਦਾ ਮਹਾਰਾਜ ਪਾਣੀ ਦਾ ਸੁਭਾਅ ਹੈ ਡੋਬ ਦੇਣਾ, ਇਸ ਕਰਕੇ ਡੁੱਬ ਜਾਂਦਾ ਹੈ। ਸਤਿਗੁਰੂ ਫਿਰ ਅਗਾਂਹ ਗਏ, ਫਿਰ ਇੱਕ ਪੱਥਰ ਦਾ ਪੀਸ ਫੜਿਆ ਤਾਂ ਨਦੀ ਸੁੱਟ ਦਿੱਤਾ। ਹੁਣ ਦੂਜੇ ਸਿੱਖ ਨੂੰ ਪੁੱਛਿਆ ਵੀ ਸਿੱਖਾ ਤੂੰ ਦੱਸ, ਜਦੋਂ ਇਹ ਪੱਥਰ ਦਾ ਟੁਕੜਾ ਨਦੀ ਸੁੱਟਦੇ ਆ ਤੇ ਇਹ ਡੁੱਬ ਕਿਉਂ ਜਾਂਦਾ ਹੈ? ਸਤਿਗੁਰੂ ਪੱਥਰ ਦਾ ਸੁਭਾਅ ਹੈ। ਸਤਿਗੁਰੂ ਨੇ ਕਈਆਂ ਨੂੰ ਪੁੱਛਿਆ, ਕਿਸੇ ਆਖਿਆ ਸਤਿਗੁਰੂ ਪਾਣੀ ਦਾ ਸੁਭਾਅ ਹੈ ਡੋਬ ਦੇਣਾ, ਕਿਸੇ ਆਖਿਆ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ। ਅਖੀਰ ਤੇ ਸਤਿਗੁਰੂ ਆਖਣ ਲੱਗੇ, ਭਾਈ ਨੰਦ ਲਾਲ ਜੀ ਤੁਸੀਂ ਦੱਸੋ, ਜਦੋਂ ਅਸੀਂ ਇਹ ਪੱਥਰ ਦਾ ਪੀਸ, ਇਹ ਪੱਥਰ ਦਾ ਟੁਕੜਾ ਨਦੀ ਸੁੱਟਦੇ ਹਾਂ, ਇਹ ਡੁੱਬ ਕਿਉਂ ਜਾਂਦਾ ਹੈ? ਸਤਿਗੁਰੂ ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ। ਸਤਿਗੁਰੂ ਮੈਨੂੰ ਇਹ ਵੀ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ। ਭਾਈ ਨੰਦ ਲਾਲ ਜੀ ਤੁਹਾਨੂੰ ਇਹ ਪੁੱਛਿਆ ਹੈ, ਜਦੋਂ ਅਸੀਂ ਆਪਣੀ ਖੱਬੀ ਤਲੀ ਤੋਂ ਪੱਥਰ ਦਾ ਟੁਕੜਾ ਫੜ ਕੇ ਨਦੀ ਸੁੱਟਦੇ ਹਾਂ, ਇਹ ਡੁੱਬ ਕਿਉਂ ਜਾਂਦਾ ਹੈ? ਭਾਈ ਨੰਦ ਲਾਲ ਜੀ ਨੇ ਹੱਥ ਜੋੜੇ ਹੋਏ ਨੇ, ਅੱਖਾਂ 'ਤੇ ਪਿਆਰ ਭਰਿਆ ਜਲ ਹੈ ਗੁਰਮੁਖੋ, ਪਿਆਰ ਭਰਿਆ ਅੱਖਾਂ 'ਚ ਜਲ ਵਹਿ ਰਿਹਾ ਹੈ। ਪ੍ਰੇਮ ਦੇ ਨਾਲ ਸਤਿਗੁਰੂ ਦੇ ਚਰਨਾਂ 'ਚ ਬੇਨਤੀ ਕਰ ਰਹੇ ਨੇ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ, ਮੈਨੂੰ ਇਸ ਗੱਲ ਦਾ ਵੀ ਨਹੀਂ ਪਤਾ ਕਿ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ। ਉਹ ਨੰਦ ਲਾਲ ਫਿਰ ਤੈਨੂੰ ਕੀ ਪਤਾ ਹੈ? ਸਤਿਗੁਰੂ ਬਸ ਮੈਨੂੰ ਇੰਨਾ ਕੁ ਪਤਾ ਹੈ, ਜਿਹੜਾ ਤੇਰੇ ਹੱਥਾਂ 'ਚੋਂ ਨਿਕਲ ਗਿਆ ਉਹ ਅੱਜ ਵੀ ਡੁੱਬਿਆ ਤੇ ਕੱਲ ਵੀ ਡੁੱਬਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿਗੁਰੂ ਮੈਨੂੰ ਇਹ ਵੀ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ, ਮੈਨੂੰ ਇਹ ਵੀ ਨਹੀਂ ਪਤਾ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ, ਬਸ ਮੈਨੂੰ ਇੰਨਾ ਕੁ ਪਤਾ ਹੈ ਜੋ ਤੇਰੇ ਹੱਥਾਂ 'ਚ ਛੁੱਟ ਗਿਆ, ਤੇਰੇ ਹੱਥਾਂ 'ਚ ਨਿਕਲ ਗਿਆ, ਉਹ ਅੱਜ ਵੀ ਡੁੱਬਿਆ ਤੇ ਕੱਲ ਵੀ ਡੁੱਬਿਆ। ਸਤਿਗੁਰੂ ਨੇ ਘੁੱਟ ਕੇ ਗਲ ਦੇ ਨਾਲ ਲਾ ਲਿਆ। ਭਾਈ ਨੰਦ ਲਾਲ ਜੀ ਇਸ ਅਵਸਥਾ ਤੇ ਪਹੁੰਚ ਗਏ ਹੋ। ਭਾਈ ਨੰਦ ਲਾਲ ਜੀ ਨੇ ਪਿਆਰ ਤੇ ਆਖਿਆ ਸੀ, ਸਾਰੀ ਦੁਨੀਆ ਸੇ ਤੇਰੀ ਤਸਵੀਰ ਅੱਛੀ ਹੈ, ਮਿਲਾ ਤੁਝਸਾ ਮੁਰਸ਼ਿਦ ਮੇਰੀ ਤਕਦੀਰ ਅੱਛੀ ਹੈ। ਇਹ ਭਾਈ ਨੰਦ ਲਾਲ ਜੀ ਨੇ ਪਿਆਰ ਤੇ ਆਖਿਆ ਸੀ, ਤੇਗ ਰਾਹ ਫਤਿਹ ਗੁਰੂ ਗੋਬਿੰਦ ਸਿੰਘ, ਜਾਨੋ ਦਿਲ ਦਾ ਰਾਹ ਗੁਰੂ ਗੋਬਿੰਦ ਸਿੰਘ। ਭਾਈ ਨੰਦ ਲਾਲ ਜੀ ਨੇ ਪਿਆਰ ਤੇ ਆਖਿਆ ਸੀ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਤਸੰਗੀਓ, ਪਿਆਰ ਵਾਲੇ ਹੀ ਗੁਰਮੁਖੋ ਸਤਿਗੁਰੂ ਕੋਲ ਦਾਤਾਂ ਲੈਂਦੇ ਨੇ। ਆਓ ਸਮਾਂ ਹੋ ਚੁੱਕਿਆ, ਗਾਂਹ ਨਹੀਂ ਗੁਰਮੁਖੋ ਜਾਂਦੇ। ਅੱਜ ਆਪਣੀ ਵੀ ਅਰਦਾਸ ਕਰਿਓ ਸਤਿਗੁਰ ਦੇ ਚਰਨਾਂ ਦੇ ਵਿੱਚ। ਚੁਪਹਿਰੇ 'ਚ ਆਏ ਆ ਸਾਰੇ ਗੁਰੂ ਦੀ ਕਿਰਪਾ ਨਾਲ। ਦਾਸ ਗਰੀਬ ਦੀ ਅਰਦਾਸ ਕਰਿਓ, ਸਤਿਗੁਰੂ ਸਾਡਾ ਵੀ ਤੇਰੇ ਚਰਨਾਂ ਨਾਲ ਪਿਆਰ ਪੈ ਜਾਵੇ।
ਪ੍ਰੇਮ ਦੇ ਹੈਨ ਢਾਈ ਅੱਖਰ ਨੇ ਗੁਰਮੁਖੋ, ਪਰ ਜਿੰਨੇ ਉਹ ਢਾਈ ਅੱਖਰ ਪ੍ਰੇਮ ਦੇ ਗੁਰੂ ਦੇ ਚਰਨਾਂ ਨਾਲ ਗੁਰਮੁਖੋ ਪਾ ਲਏ, ਪ੍ਰਾਪਤੀ ਉਹਨੂੰ ਹੈ। ਜਿਹਦਾ ਪ੍ਰੇਮ ਗੁਰੂ ਦੇ ਚਰਨਾਂ ਨਾਲ ਪੈ ਗਿਆ, ਫਿਰ ਸਤਿਗੁਰੂ ਉੱਤੇ ਬਖਸ਼ਿਸ਼ਾਂ ਕਰਦੇ ਨੇ, ਮਿਲਾਪ ਵੀ ਉਹਦਾ ਹੀ ਗੁਰਮੁਖ ਹੁੰਦਾ ਹੈ। ਆਪਣੀ ਵੀ ਅਰਦਾਸ, ਦਾਸ ਗਰੀਬ ਦੀ ਵੀ। ਆਓ ਵਿਚਾਰ ਕਰਦੇ ਹਾਂ। ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰੂ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਔਰ ਮੇਰਾ ਦਿਲ ਕਰਦਾ ਇੱਕ ਵਾਰ ਫਿਰ ਇਹ ਪੰਕਤੀ ਪੜ੍ਹ ਲਓ। ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ,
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 ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ,
ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ,
ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ,
ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ।
ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ,
ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ।
ਸਾਚ ਕਹੋ ਸੁਨ ਲੇਹੁ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪੜੋ, ਜਿਨ ਪ੍ਰੇਮ ਕੀਓ ਤਿਨ ਹੀ ਫਿਰ ਬੋਲੋ, ਜਿਨ ਪ੍ਰੇਮ ਕੀਓ ਤਿਨ ਹੀ ਜਿਨ ਪ੍ਰੇਮ ਕੀਓ ਤਿਨ ਹੀ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਪ੍ਰਭ ਪਾਇਓ। ਪ੍ਰਭ ਪਾਇਓ। ਪ੍ਰਭ ਪਾਇਓ।